ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਫੇਰ ਨਵੇਂ ਮੁੱਦੇ ਤੇ ਹਾਜ਼ਰ ਹੋਏ ਹਾਂ। ਮੇਰੇ ਨਾਲ ਆ ਸਰਦਾਰ ਦਿਲਬਾਗ ਸਿੰਘ ਜੀ ਵਿਰਕ, ਜਿਹੜੇ ਕਿ ਨਵੇਂ-ਨਵੇਂ ਮੁੱਦਿਆਂ ਤੇ ਮੇਰੇ ਨਾਲ ਇਸ ਤੁਹਾਡੇ ਸਾਹਮਣੇ ਮੁਖਾਤਬ ਹੁੰਦੇ ਰਹਿੰਦੇ ਨੇ, ਤੇ ਅੱਜ ਅਸੀਂ ਇੱਕ ਕਿਸਾਨੀ ਮੁੱਦੇ ਤੇ ਤੁਹਾਡੇ ਨਾਲ ਬੈਠੇ ਹਾਂ ਵਿਚਾਰ ਵਟਾਂਦਰਾ ਕਰਨ ਵਾਸਤੇ। ਅਹ ਵਿਰਕ ਸਾਹਿਬ, ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਹੈ, ਇਹਦੇ ਦੌਰਾਨ ਕਿਸਾਨਾਂ ਦੇ ਵਿੱਚ ਏਕਤਾ ਕਿਉਂ ਨਹੀਂ ਵੇਖਣ ਨੂੰ ਮਿਲ ਰਹੀ?
ਸੰਧੂ ਸਾਹਿਬ, ਕਿਸਾਨਾਂ ਵਿੱਚ ਤਾਂ ਏਕਤਾ ਹੈਗੀ ਆ, ਪਰ ਕਿਸਾਨ ਦੇ ਜਿਹੜੀਆਂ ਯੂਨੀਅਨਾਂ ਦੇ ਆਗੂ ਆ, ਉਹਨਾਂ ਦੇ ਵਿੱਚ ਏਕਤਾ ਨਹੀਂ ਹੈਗੀ।
ਜੀ,
ਉਹ ਸਾਰੇ ਆਪੋ ਆਪਣੀ ਫੋਕੀ ਸ਼ੋਹਰਤ ਲਈ, ਆਪੋ ਆਪਣੀ ਫੋਕੀ ਟੌਰ ਲਈ, ਆਪੋ ਆਪਣੇ ਫੋਕੇ ਵਿਖਾਵਿਆਂ ਲਈ ਪਾਟੋ ਧਾੜ ਹੋਏ ਆ, ਤੇ ਜਿਹਦੇ ਨਾਲ ਅੱਜ ਕਿਸਾਨੀ ਦੇ ਸੰਘਰਸ਼ ਦਾ ਲੱਕ ਟੁੱਟ ਗਿਆ। ਤੁਸੀਂ ਵੇਖੋ ਕਿ ਇੱਕ ਬੰਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਹੜਾ ਕਿ ਇਸ ਵੇਲੇ ਬਿਲਕੁਲ ਜਿਹਦੀ ਸਿਹਤ ਨਸਾਜ ਹੋ ਚੁੱਕੀ ਆ, ਐਨ ਖਤਮ ਦੇ ਕਿਨਾਰੇ ਆ, ਉਹਦਾ ਮੁੱਦਾ ਵੀ ਕਿਸਾਨੀ ਹੈ ਤੇ ਉਹੀ ਮੰਗਾਂ ਉਹਦੀਆਂ ਨੇ ਜਿਹੜੀਆਂ ਦੂਜੇ ਆਪਣੇ ਨਾਲ ਚੱਜ ਬੰਨੀ ਫਿਰਦੇ ਆ। ਪਰ ਇੱਕ ਦੋ ਚਾਰ ਧਰਾਵਾਂ ਵੱਲੋਂ ਇਹ ਕਹਿ ਦੇਣਾ ਕਿ ਇਹ ਕਿਹੜਾ ਸਾਨੂੰ ਪੁੱਛ ਕੇ ਬੈਠੇ ਆ, ਅਸੀਂ ਤਾਂ ਆਪਦਾ ਵੱਖਰਾ ਫੋਰਮ ਬਣਾਵਾਂਗੇ, ਅਸੀਂ ਆਪਦੀ ਵੱਖਰੀ ਲੜਾਈ ਲੜਾਂਗੇ। ਇਹਦੇ ਕਾਰਨ ਜਿਹੜੀ ਪਹਿਲੇ ਸੰਘਰਸ਼ ਦੌਰਾਨ ਜਿਹੜਾ ਆਮ ਆਵਾਮ ਨੇ ਇਹਨਾਂ ਦਾ ਸਾਥ ਦਿੱਤਾ, ਕਿਸਾਨੀ ਸੰਘਰਸ਼ ਦਾ ਸਾਥ ਦਿੱਤਾ, ਉਹਦੇ ਵਿੱਚ ਅੱਜ ਬੜੀ ਵੱਡੀ ਘਾਟ ਮਹਿਸੂਸ ਹੋ ਰਹੀ ਹੈ ਕਿ ਜਿਹੜਾ ਇਹਨਾਂ ਦੀ ਪਾਟੋ ਧਾੜ ਕਰਕੇ, ਇਹਨਾਂ ਦੀਆਂ ਜ਼ਿਆਦੀਆਂ ਯੂਨੀਅਨਾਂ ਕਰਕੇ ਜਿਹੜਾ ਆਮ ਆਵਾਮ ਹੈ, ਜਿਹੜੇ ਆਮ ਲੋਕ ਨੇ, ਉਹ ਸਾਡੇ ਕਿਸਾਨੀ ਸੰਘਰਸ਼ ਤੋਂ ਦੂਰ ਹੋ ਰਹੇ। ਹਾਲਾਂਕਿ ਜਿਹੜੇ ਵੱਖ-ਵੱਖ ਬੁਲਾਰਿਆਂ ਨੇ, ਵੱਖ-ਵੱਖ ਲੋਕਾਂ ਨੇ ਸਮਝਾਉਣ ਦਾ ਯਤਨ ਕਰ ਲਿਆ ਲੋਕਾਂ ਨੂੰ ਕਿ ਇਹ ਲੜਾਈ ਤੁਹਾਡੇ ਹੱਕਾਂ ਦੀ ਹੈ, ਨਾ ਕਿ ਇਕੱਲੀ ਕਿਸਾਨ ਦੀ।
ਕਿਸਾਨ
ਪਰ ਇੱਥੇ ਹੁਣ ਜਿਹੜੀ ਚੌਧਰ ਦਾ ਰੌਲਾ ਪੈ ਗਿਆ, ਜਿਹੜੀ ਚੌਧਰ ਦੀ ਲੜਾਈ ਹੈ ਸੰਧੂ ਸਾਹਿਬ, ਉਹਦੇ ਕਾਰਨ ਉਹ ਜਿਹੜੇ ਸਾਡੇ ਲੋਕ ਸੀ ਜਿਨ੍ਹਾਂ ਸਾਡਾ ਸਾਥ ਪਹਿਲਾਂ ਬੜਾ ਦਿੱਤਾ, ਉਹ ਲੋਕ ਸਾਡੇ ਤੋਂ ਦੂਰ ਹੋ ਚੁੱਕੇ।
ਜੀ,
ਹੁਣ ਤੁਸੀਂ ਵੇਖ ਲਓ, ਹਰ ਬੰਦਾ ਤੀਜੇ ਥਾਂ ਤੇ ਉਹ ਆਪਦਾ ਝੰਡਾ ਚੁੱਕੀ ਬੈਠਾ, ਆਪਦੇ ਰਿਸ਼ਤੇਦਾਰਾਂ ਦੇ ਨਾਂ ਤੇ ਬਣਾ ਕੇ ਯੂਨੀਅਨਾਂ ਬਣਾਈ ਬੈਠਾ।
ਯੂਨੀਅਨ
ਸਿਆਸੀ ਸਾਡੀ ਕੋਈ ਜਮਾਤ ਹੈ ਨਹੀਂ। ਜਿਹੜੀ ਸਾਡੀ ਸਿਆਸੀ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਅਸੀਂ ਆਪ ਖਤਮ ਕਰ ਲਿਆ ਇਸੇ ਚ ਭੰਡੀ ਪ੍ਰਚਾਰ ਦੇ ਦੌਰਾਨ ਹੀ ਤੇ ਵੱਖ-ਵੱਖ ਯੂਨੀਅਨਾਂ ਨੇ।
ਜੀ,
ਹੁਣ ਇਹ ਚੀਜ਼ਾਂ ਜਿਹੜੀਆਂ ਨੇ, ਇਹ ਦਿਸਦੀਆਂ ਪਈਆਂ, ਦਰਸਾਉਂਦੀਆਂ ਪਈਆਂ ਨੇ ਵੀ ਸਾਨੂੰ ਇਹਦੇ ਵਿੱਚ ਕੋਈ ਹਾਸਲ ਹੋਣ ਵਾਲਾ ਕੁਝ ਨਹੀਂ। ਇਹਦੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਉਹ ਬੜੀ ਖੁਸ਼ ਹੈ, ਜਿਹਦੇ ਖਿਲਾਫ ਸੰਘਰਸ਼ ਚੱਲਦਾ ਪਿਆ ਹੋਵੇ। ਜਦੋਂ ਸੰਘਰਸ਼ੀ ਲੋਕ ਜਿਹੜੇ ਆਪਸ ਵਿੱਚ ਪਾੜ ਜਾਣ, ਉਹਨਾਂ ਦੇ ਅਲੱਗ-ਅਲੱਗ ਵਿਚਾਰ ਹੋ ਜਾਣ ਤੇ ਉਹ ਜ਼ਿਆਦੇ ਲੋਕ ਵਿਚਾਰ ਦੇਣ ਵਾਲੇ ਆ ਜਾਣ, ਲੜਾਈ ਲੜਨ ਵਾਲੇ ਘੱਟ ਹੋਣ ਤੇ ਵਿਚਾਰ ਦੇਣ ਵਾਲੇ ਜ਼ਿਆਦਾ ਆ ਜਾਣ, ਤੇ ਸਮਝ ਲਓ ਵੀ ਉਹ ਸੰਘਰਸ਼ ਫੇਲ ਹੋ ਗਿਆ।
ਫੇਲ ਹੋ ਗਿਆ।
ਉਹ ਸੰਘਰਸ਼ ਇਸ ਵੇਲੇ ਹੁਣ ਇਹ ਜਿਹੜਾ ਸੰਘਰਸ਼ ਹੈ ਬਿਲਕੁਲ ਫੇਲ ਦੀ ਗੱਲ ਬਣ ਚੁੱਕੀ ਹੈ, ਕਿਉਂਕਿ ਜਦੋਂ ਅਸੀਂ ਸਾਰਿਆਂ ਨੇ ਉੱਥੇ ਦੋ ਫੋਰਮ ਬਣੇ ਆ, ਦੋ ਫੋਰਮਾਂ ਦੀ ਏਕਤਾ, ਦੋ ਯੂਨੀਅਨਾਂ ਨੇ, ਬਾਕੀ ਲੋਕ ਸਾਰੇ ਘਰੋਂ ਘਰੀ ਬਹਿ ਗਏ ਨੇ। ਜਿਹੜੀਆਂ ਵੱਖ-ਵੱਖ ਦੂਜੀਆਂ ਯੂਨੀਅਨਾਂ ਦੇ ਨਾਲ ਜੁੜੇ ਲੋਕ ਨੇ, ਉਹ ਆਪੋ ਆਪਣੀ ਬਿਆਨਬਾਜ਼ੀ ਕਰੀ ਜਾਂਦੇ ਆ।
ਜੀ,
ਬੇਸ਼ੱਕ ਜਿਹੜੇ ਆਮ ਲੋਕ ਨੇ ਉੱਥੇ ਪਹੁੰਚ ਰਹੇ ਆ, ਆਮ ਲੋਕਾਂ ਦੇ ਮਨ 'ਚ ਦਰਦ ਵੀ ਹੈ, ਸਿਆਸੀ ਪਾਰਟੀਆਂ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚ ਰਹੇ ਆ, ਪਰ ਜਿਹੜੀ ਇੱਕ ਮੁੱਠ ਹੋ ਕੇ ਲੜਾਈ ਲੜੀ ਜਾਣੀ ਸੀ ਉਹ ਲੜਾਈ ਉਹ ਨਜ਼ਰ ਨਹੀਂ, ਇਹਦਾ ਨੁਕਸਾਨ ਹੈ।
ਉਹ ਨਜ਼ਰ ਨਹੀਂ ਆ ਰਹੀ। ਵਿਰਕ ਸਾਹਿਬ, ਇੱਕ ਹੋਰ ਜਿਵੇਂ ਕਿ ਮੁੱਦਾ ਚੱਲ ਰਿਹਾ ਹੈ ਵੀ ਇਹਦੇ ਵਿੱਚ ਜਿਹੜੀ ਇਕੱਠਤਾ ਜਿਹੜੀ ਨਜ਼ਰ ਨਹੀਂ ਆ ਰਹੀ, ਇਹਨਾਂ ਵਿੱਚ ਪਾਟੋ ਧਾੜ ਜਿਹੜੀ ਬਹੁਤ ਵੱਡੇ ਤੌਰ ਤੇ ਨਜ਼ਰ ਆ ਰਹੀ ਹੈ, ਇਹਦਾ ਕੀ ਕਾਰਨ ਹੈ ਜੀ?
ਇਹਦਾ ਕਾਰਨ ਆ ਸੰਧੂ ਸਾਹਿਬ, ਮੈਂ ਪਹਿਲਾਂ ਵੀ ਬੇਨਤੀ ਤੁਹਾਨੂੰ ਕਰ ਚੁੱਕਾ, ਇਹ ਸਿਰਫ ਆਪੋ ਆਪਣੀ ਫੋਕੀ ਟੌਰ ਹੈ, ਫੋਕੀ ਟੌਰ ਦੀ ਪਾਟੋ ਧਾੜ ਹੈ। ਜਿਹੜਾ ਪਿੱਛੇ ਜੇ ਕਿਸਾਨੀ ਸੰਘਰਸ਼ ਆਪਣਾ ਲੜਿਆ ਗਿਆ ਦੋ ਹਜ਼ਾਰ ਇੱਕੀ ਵਾਲਾ, ਉਹਦੇ 'ਚ ਐ ਮਤਲਬ ਇੱਕ ਪੂਰੇ ਜਿਹੜੀਆਂ ਯੂਨੀਅਨਾਂ ਦਾ ਜੰਗੀ ਜਾਂਬਾਜ਼ ਸੀ ਤੇ ਜਿਹੜੀਆਂ ਫੋਰਮ ਲੜਾਈ ਲੜਦੇ ਪਏ ਸੀ ਅੱਗੇ ਤੀਹ ਇਕੱਤੀ ਬੰਦੇ, ਉਹਨਾਂ ਦੀ ਇੱਕ ਟੌਰ ਸੀ, ਉਹਨਾਂ ਦਾ ਨਾਂ ਸੀ ਪੂਰੀ ਦੁਨੀਆ 'ਚ।
ਜੀ ਜੀ
ਇੱਥੇ ਹਰ ਬੰਦੇ ਨੇ ਇਹ ਗੱਲ ਸੋਚ ਲਈ ਵੀ ਯਾਰ ਜੇ ਉਹਨਾਂ ਦੀ ਟੌਰ ਬਣ ਸਕਦੀ, ਉਹਨਾਂ ਦਾ ਨਾਂ ਬਣ ਸਕਦਾ, ਸਾਡਾ ਕਿਉਂ ਨਹੀਂ?
ਤੇ ਸਾਡਾ ਕਿਉਂ ਨਹੀਂ?
ਉਹ ਹਰ ਦਿਨ ਮੈਂ ਪਹਿਲਾਂ ਬੇਨਤੀ ਕਰਕੇ ਚੁੱਕਿਆ ਵੀ ਉਹ ਹਰ ਬੰਦੇ ਨੇ ਇਹ ਨਿਸ਼ਾਨਾ ਬਣਾ ਲਿਆ ਵੀ ਅਸੀਂ ਇਸ ਤਰੀਕੇ ਦੇ ਨਾਲ, ਕਿਉਂਕਿ ਇਹ ਇਹਦੇ 'ਚ ਇੱਕ ਸਾਫ਼ ਸਥਿਤੀ ਵਾਲੀ ਗੱਲ ਇਹ ਹੈ ਸੰਧੂ ਸਾਹਿਬ ਵੀ ਲੋਕ ਤਨੋਂ ਮਨੋਂ ਸਾਥ ਦਿੰਦੇ, ਧਨੋਂ ਵੀ ਸਾਥ ਦਿੰਦੇ ਆ, ਤਨੋਂ ਵੀ ਸਾਥ ਦਿੰਦੇ ਆ, ਮਨੋਂ ਵੀ ਸਾਥ ਦਿੰਦੇ ਆ, ਧਨ ਤੋਂ ਵੀ ਸਾਥ ਦਿੰਦੇ ਆ।
ਜੀ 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 ਠੀਕ ਹੈ ਜੀ। ਤੁਹਾਨੂੰ ਧਨ ਤੋਂ ਵੀ ਸਾਥ ਦਿੰਦੀ ਜੀ,
ਬਹੁਤੇ ਵਿੱਚੋਂ ਜਿਹੜੇ ਨਾ ਇਸ ਗੱਲਬਾਤ ਦੇ ਵੀ ਨਿਕਲੇ ਚੱਲ ਯਾਰ ਫੋਕੀ ਟੌਰ ਹੈ, ਨਾਲੇ ਸੰਗਤ ਜਿਹੜੀ ਪੈਸੇ ਇਕੱਠੇ ਕਰਕੇ ਦੇ ਦਿੰਦੀ।
ਇਕੱਠੇ ਕਰਕੇ ਦੇ
ਇਹ ਜਿਹੜੇ ਫੋਰਮ ਅਲੱਗ-ਅਲੱਗ ਬਣਾਈ ਫਿਰਦੇ ਆ ਨਾ, ਇਹਨਾਂ ਦਾ ਮੁੱਖ ਕਾਰਨ ਇਹੀ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸੱਚੀ ਗੱਲ ਤੇ ਇਹ ਹੈ, ਸਿਰਫ ਆਪਦੀ ਫੋਕੀ ਟੌਰ ਦੀ ਲੜਾਈ ਨਹੀਂ ਹੈ ਕੋਈ।
ਜੀ, ਫੋਕੀ ਟੌਰ ਕਰ, ਲੜਾਈ ਨਹੀਂ।
ਕੋਈ ਇੱਕ ਝੰਡਾ ਚਾਰ ਉੱਥੇ ਚੁੱਕੀ ਫਿਰਦੇ, ਕੋਈ ਚਾਰ ਝੰਡਾ ਚੁੱਕੀ, ਇਹ ਕੋਈ ਲੜਾਈਆਂ ਹੁੰਦੀਆਂ ਨੇ? ਇਸ ਤਰ੍ਹਾਂ ਸੰਘਰਸ਼ ਜਿੱਤੇ ਜਾਂਦੇ ਨੇ? ਇਹ ਬਹੁਤ ਬਹੁਤ ਖਤਰਨਾਕ ਸਥਿਤੀ ਇਸ ਵੇਲੇ ਜਿਹੜੀ ਪੰਜਾਬ ਵਾਸਤੇ ਪੈਦਾ ਹੋਈ।
ਇੱਕ ਸਾਹਿਬ, ਇੱਕ ਜਿਹੜੇ ਕਿਸਾਨ ਆਗੂ, ਬਹੁਤ ਵੱਡੇ ਕਿਸਾਨ ਆਗੂ ਆ, ਮੈਂ ਉਹਨਾਂ ਦਾ ਨਾਂ ਨਹੀਂ ਲਵਾਂਗਾ, ਉਹਨਾਂ ਦਾ ਕੱਲ੍ਹ ਪਰਸੋਂ ਦਾ ਬਿਆਨ ਆ ਰਿਹਾ ਕਿ ਉਹ ਕਹਿ ਰਹੇ ਆ ਵੀ ਕਿਸਾਨ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ, ਜਿਨ੍ਹਾਂ ਦੀ ਕਿ ਉਮਰ ਵੀ ਕਾਫੀ ਹੈ ਤੇ ਦਿਨ ਵੀ ਕਾਫੀ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤੇ ਸਿਹਤ ਵੀ ਉਹਨਾਂ ਦੀ ਜਿਹੜੀ ਆ ਬਹੁਤ ਖਰਾਬ ਹੋ ਰਹੀ ਆ, ਉਹ ਕਹਿੰਦੇ ਵੀ ਸਾਨੂੰ ਕਿਹੜਾ ਇਹ ਪੁੱਛ ਕੇ ਬੈਠੇ ਆ ਤੇ ਸਾਡੇ ਨਾਲ ਕਿਹੜੀ ਸਲਾਹ ਕਰਕੇ ਬੈਠੇ ਆ।
ਉਸ ਆਗੂ ਨੂੰ ਜਵਾਬ ਦੇਣਾ ਚਾਹੀਦਾ ਤੇ ਜਵਾਬ ਦੇਣਾ ਚਾਹੀਦਾ ਡਾਂਗ ਦੇ ਨਾਲ। ਕੀ ਜਗਜੀਤ ਸਿੰਘ ਡੱਲੇਵਾਲ ਕੋਈ ਆਪਦੀ ਘਰ ਜ਼ਮੀਨ ਜਾਇਦਾਦ ਵਾਸਤੇ ਬੈਠਾ? ਜਿਹੜੀ ਲੜਾਈ ਲੜਨ ਵਾਸਤੇ ਤੂੰ ਟੌਰ ਨਾਲ ਬੋਲ ਰਿਹਾ, ਤੇਰੇ ਮੂੰਹ ਮੂੰਹ ਦੇ ਅੱਗੇ ਮਾਈਕ ਜਿਹੜਾ ਮੀਡੀਆ ਕਰ ਰਿਹਾ ਹੈ, ਉਹਦਾ ਕਾਰਨ ਕੀ?
ਮਾਈਕ ਕਰ ਕਰ ਰਹੇ
ਤੇਰੀ ਟੌਰ ਕਿੱਥੋਂ ਬਣੀ? ਇਸੇ ਲੜਾਈ ਚੋਂ ਬਣੀ।
ਇਸੇ ਲੜਾਈ 'ਚ ਜੀ
ਉਹ ਬੰਦਾ ਟੌਰ ਨਹੀਂ ਬਣਾਉਣਾ, ਆਪਦੀ ਜਾਨ ਵਾਰਨ ਤੱਕ ਬੈਠਾ।
ਜੀ
ਤੁਹਾਨੂੰ ਪੁੱਛਦਾ ਕੌਣ ਹੁੰਦਾ ਸੀ?
ਕੌਣ ਪੁੱਛਦਾ ਸੀ ਇਹੋ ਜਿਹੇ ਬੰਦਿਆਂ ਨੂੰ? ਪਿੰਡ 'ਚ ਕੋਈ ਮੈਂਬਰ ਬਣਾ ਕੇ ਰਾਜੀ ਨਹੀਂ ਸੀ ਹੁੰਦਾ। ਤੇ ਤੁਹਾਡੇ ਮੂੰਹਾਂ ਅੱਗੇ ਅੱਜ ਵੱਡੇ ਵੱਡੇ ਚੈਨਲ ਆ ਕੇ ਮੈਕ ਦਿੰਦੇ ਪਏ ਆ। ਇਹ ਉਹ ਲੜਾਈਆਂ ਦਾ ਹਿੱਸਾ ਹੀ ਆ। ਤੇ ਜੇ ਇੱਕ ਇੰਨਾ ਆਪਣਾ ਆਪ ਵਾਰਨ ਤੁਰ ਪਿਆ, ਉਹ ਆਪਦੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਤੁਹਾਨੂੰ ਕੀ ਹੁੰਦਾ ਉਸ ਗੱਲ ਦੇ ਨਾਲ?
ਜੀ।
ਇਹ ਕੋਈ ਵਿਆਹ ਧਰਿਆ ਡੱਲੇਵਾਲ ਸਾਹਿਬ ਨੇ ਜਾਂ ਕਿਸੇ ਸੱਦਿਆ ਨਹੀਂ?
ਵੀ ਜਿਹਦੇ ਤੁਹਾਨੂੰ ਸੱਦਿਆ ਨਹੀਂ,
ਲੜਾਈ ਤਾਂ ਇੱਕ ਹੀ ਹੈ ਨਾ।
ਲੜਾਈ
ਸਵਾਲ ਤਾਂ ਸੀ ਜੇ ਉਹ ਬੈਠਾ ਸੀ, ਤੁਸੀਂ ਬਰਾਬਰ ਦੇ ਨਾਲ, ਚਲੋ ਠੀਕ, ਤੁਸੀਂ ਆਪਦਾ ਵੱਖਰਾ ਤੰਬੂ ਲਾ ਕੇ ਬਹਿੰਦੇ ਬਹਿੰਦੇ ਤਾਂ ਸਹੀ ਜਾ ਕੇ ਉੱਥੇ, ਨਾਲੇ ਤੁਹਾਡਾ ਪਤਾ ਲੱਗ ਜਾਂਦਾ।
ਪਤਾ ਨਹੀਂ
ਹੁਣ ਤੁਸੀਂ ਘਰੇ ਬੈਠੇ ਬਿਆਨ ਦੇ ਜੋ, ਸਾਨੂੰ ਕਿਹੜਾ ਪੁੱਛ ਕੇ ਬੈਠਾ। ਜਿੱਦਣ ਤੁਸੀਂ ਦਿੱਲੀ ਸੰਘਰਸ਼ ਲੈਣ ਲੜਨ ਗਏ ਹੋ, ਤੁਸੀਂ ਕਿਹਨੂੰ ਪੁੱਛ ਕੇ ਲੜਨ ਗਏ ਹੋ?
ਪੁੱਛ ਕੇ ਲੜਨ ਦੇ।
ਤੁਹਾਡੀਆਂ ਉੱਥੇ ਟੌਰਾਂ ਬਣੀਆਂ, ਤੁਹਾਡੇ ਉੱਥੇ ਬੱਲੇ ਬੱਲੇ ਹੋਈ, ਤੁਹਾਨੂੰ ਕਿਸੇ ਨੇ ਪੁੱਛਿਆ? ਉਹ ਮਤਲਬ ਤੁਹਾਨੂੰ ਕਿਹਨੇ ਕਿਹਾ ਸੀ ਵੀ ਜਾ ਕੇ ਤੁਸੀਂ ਆਗੂ ਬਣ ਕੇ ਲੜੋ? ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੇ ਸੰਘਰਸ਼ ਹੁੰਦੇ ਨੇ, ਇਹ ਕਿਸੇ ਨੂੰ ਪੁੱਛਿਆ ਜਾਂ ਕਿਸੇ ਨੂੰ ਸੱਦਾ ਭੇਜਿਆ ਨਹੀਂ ਲੜੇ ਜਾਂਦੇ, ਇਹ ਆਟੋਮੈਟਿਕਲੀ ਗੱਲ ਤਿਆਰ ਹੁੰਦੀ ਹੈ।
ਵਿਰਕ ਸਾਹਿਬ, ਇੱਕ ਹੋਰ ਗੱਲ ਬੜੀ ਵੇਖਣ ਵਿੱਚ ਆਈ ਹੈ ਕਿ ਜਿਹੜਾ ਪਿੱਛੇ ਜੇ ਪਹਿਲਾ ਕਿਸਾਨੀ ਸੰਘਰਸ਼ ਸੀਗਾ ਜਿਹੜਾ, ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਜਿਵੇਂ ਕਿ ਵੱਖ-ਵੱਖ ਸੀਗੀਆਂ, ਦੇਸ਼ ਤੋਂ ਵੱਖੋ ਵੱਖਰੀਆਂ ਥਾਂ ਆਈਆਂ ਸੀ, ਉਹਨਾਂ ਨੇ ਇੱਕ ਰਲ ਕੇ ਲੰਮਾ ਸੰਘਰਸ਼ ਲੜਿਆ ਜਿਹਦੇ ਵਿੱਚ ਉਹਨਾਂ ਦੀ ਜਿੱਤ ਵੀ ਹੋਈ ਤੇ ਸਰਕਾਰ ਨੂੰ ਝੁਕਣਾ ਵੀ ਪਿਆ।
ਹੂੰ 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 ਹੂੰ
ਉਹਦੇ ਵਿੱਚ ਜਦੋਂ ਇਕਜੁੱਟ ਹੋ ਕੇ ਉਦੋਂ ਲੜੇ ਆ ਤੇ ਹੁਣ ਜਿਹੜਾ ਲੜਨ ਦੇ ਵਿੱਚ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ?
ਅਸਲੀਅਤ ਵਿੱਚ ਨਾ ਜੀ, ਇਹ ਇੱਕ ਬੀਜੇਪੀ ਜਿਹੜੀ ਕੇਂਦਰ ਸਰਕਾਰ ਹੈ ਬੀਜੇਪੀ, ਉਹ ਕਾਮਯਾਬ ਹੋ ਗਈ ਆ ਆਪਦੀ ਗੱਲ ਦੇ ਵਿੱਚ।
ਜੀ
ਉਹਨੇ ਇਹਨਾਂ ਸਾਰਿਆਂ ਨੂੰ ਪਾਟੋ ਤਾੜ ਕਰ ਨਖੇੜ ਤੇ ਸਾਰੇ, ਚਾਹੇ ਤਾਂ ਇਹ ਲਾਲਚ ਵਸ ਹੋ ਗਈ, ਸੱਚ ਇਹ ਵੇ, ਚਾਹੇ ਇਹਨਾਂ ਨੂੰ ਕੋਈ ਡਰਾਵਾ ਆ ਗਿਆ, ਚਾਹੇ ਇਹਨਾਂ ਦਾ ਮਕਸਦ ਇੱਕ ਰਹਿ ਗਿਆ ਵੀ ਮੈਂ ਹੋਵਾਂ ਦੂਜਾ ਨਾ ਕੋਈ ਹੋਵੇ।
ਜੀ। ਦੂਜਾ ਨਾਮ, ਠੀਕ ਹੈ
ਇਸ ਕਰਕੇ ਜਿਹੜਾ ਇਹ ਸੰਘਰਸ਼ ਸਾਡਾ ਖਤਰੇ ਦੇ ਵਿੱਚ ਜਾ ਰਿਹਾ। ਮੈਂ ਵੇਖੋ ਉਹਨਾਂ ਯੂਨੀਅਨਾਂ ਦੋਨਾਂ ਨਾਲ ਵੀ ਇਤਫਾਕ ਨਹੀਂ ਰੱਖਦਾ, ਪਰ ਜਿਹੜੇ ਅੱਜ ਹਾਲਾਤ ਨੇ, ਜੋ ਅੱਜ ਕੰਡੀਸ਼ਨ ਡੱਲੇਵਾਲ ਸਾਹਿਬ ਦੀ ਬਣੀ ਹੈ, ਉਹ ਉਸੇ ਮੁਤਾਬਕ ਜੇ ਵੇਖਿਆ ਜਾਵੇ ਤੇ ਉਹਦੇ ਮੁਤਾਬਕ ਬੜੀ ਵੱਡੀ ਇੱਕ ਲੜਾਈ ਜਿਹੜੀ ਹੈ ਅੱਜ।
ਜੀ।
ਜੇ ਇੱਕ ਸਾਡਾ ਕਿਸਾਨ ਆਗੂ ਤੁਰ ਗਿਆ ਤੇ ਸਮਝ ਲਓ, ਕਿਉਂਕਿ ਜਿਹੜਾ ਅੱਜ ਦਾ ਉਹਦਾ ਹਾਲਾਤ ਹੈ, ਉਹਨੂੰ ਖੂਨ ਦੀਆਂ ਉਲਟੀਆਂ ਆ ਗਈਆਂ ਨੇ, ਉਹਨਾਂ ਦਾ ਬੀਪੀ ਬਿਲਕੁਲ ਡਾਊਨ ਜਾ ਚੁੱਕਾ ਹੈ, ਬੇਹੋਸ਼ ਹੋ ਚੁੱਕੇ ਨੇ।
ਉਲਟੀਆਂ
ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੜੀ।
ਜੂ ਨਹੀਂ ਸਰਕੀ
ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿਉਂਕਿ ਬੀਜੇਪੀ ਵਾਲੇ ਆਮ ਹਰ ਗੱਲ ਦੇ ਉੱਤੇ ਕਹਿੰਦੇ ਨੇ ਕਿ ਦੱਸੋ ਜੀ ਅਸੀਂ ਕਿਹਦੀ ਮੰਨੀਏ, ਜਿਹੜੇ ਇਹ ਬੈਠੇ ਇਹਨਾਂ ਦੀ ਮੰਨੀਏ ਕਿ ਜਿਹੜੇ ਤੀਹ ਉੱਧਰ ਇਕੱਠੇ ਹੋਏ ਫਿਰਦੇ ਉਹਨਾਂ ਦੀ ਮੰਨੀਏ ਕਿ ਜਿਹੜੇ ਚਾਰ ਕਿੱਧਰ ਨਾਅਰੇ ਲਾਉਂਦੇ ਫਿਰਦੇ ਹਰਿਆਣੇ 'ਚ ਉਹਨਾਂ ਦੀ ਮੰਨੀਏ।
ਜੀ।
ਉਹਨਾਂ ਕੋਲ ਇੱਕ ਗੱਲ ਦਾ ਆ ਗਿਆ ਏਜੰਡਾ ਆ ਗਿਆ, ਮੁੱਦਾ ਆ ਗਿਆ ਕਿ ਅਸੀਂ ਤਾਂ ਵੇਖੋ ਜੀ ਇਹ ਇਕੱਠੇ ਹੋ ਕੇ ਸਾਡੇ ਨਾਲ ਗੱਲ ਕਰਨ ਅਸੀਂ ਮੰਨਣ ਨੂੰ ਤਿਆਰ ਆ, ਇਹ ਇਕੱਠੇ ਹੋ ਨਹੀਂ ਸਕਦੇ।
ਮੁੱਦਾ ਆ ਗਿਆ ਜੀ, ਗੱਲ ਕਰਨ ਅਸੀਂ ਤਿਆਰ ਹਾਂ, ਇਹ ਇਕੱਠੇ ਹੋ ਗਏ।
ਸਭ ਤੋਂ ਵੱਡੀ ਗੱਲ ਇਹ।
ਜੀ ਜੀ। ਭਾਜਪਾ ਵਿਰਕ ਸਾਹਿਬ ਦੋਸ਼ ਲਾ ਰਹੀ ਹੈ ਵੀ ਇਹ ਜਿਹੜਾ ਸਾਰਾ ਕੁਛ ਹੈ ਇਹ ਕਾਂਗਰਸ ਸਰਕਾਰ ਕਰਾ ਰਹੀ ਹੈ, ਕੀ ਇਹ ਸੱਚ ਹੈ?
ਵੇਖੋ, ਜਿਹੜਾ ਫਰਵਰੀ ਦੇ ਵਿੱਚ ਚੋਣਾਂ ਤੋਂ ਪਹਿਲਾਂ ਇਹ ਮੋਰਚਾ ਜਿਹੜੀਆਂ ਦੋ ਫਾਰਮਾਂ ਨੇ ਲਾਇਆ ਜਾ ਕੇ ਉੱਥੇ, ਉਹਦੇ ਵਿੱਚ ਤਾਂ ਉਹਨਾਂ ਦਾ ਵੱਡਾ ਗੱਲ ਬਣਦੀ ਸੀ ਵੀ ਇਹ ਵਾਕਈ ਸਾਡੀਆਂ ਚੋਣਾਂ ਸਿਰ ਤੇ ਆਈਆਂ ਖੜੀਆਂ ਨੇ, ਇਹ ਜਿਹੜੀ ਇਹ ਕਾਂਗਰਸ ਕਰਵਾ ਰਹੀ ਹੈ ਸਾਰਾ ਕੁਛ।
ਜੀ।
ਪਰ ਅੱਜ ਉਹ ਹੁਣ ਚੋਣਾਂ ਲੰਘ ਚੁੱਕੀਆਂ ਨੇ।
ਜੀ।
ਅੱਜ ਬੀਜੇਪੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਚੋਣਾਂ ਲੰਘ ਚੁੱਕੀਆਂ ਨੇ।
ਸਮਝ ਲੈਣੀ ਜੀ।
ਜੇਕਰ ਤੁਹਾਨੂੰ ਐ ਲੱਗਦਾ ਸੀ ਵੀ ਇਹ ਚੋਣਾਂ ਕਰਕੇ ਹੈ, ਹੁਣ ਚੋਣਾਂ ਵਾਲੀ ਗੱਲ ਤਾਂ ਰਹੀ ਕੋਈ ਨਹੀਂ, ਤੁਹਾਡੀ ਸਰਕਾਰ ਆ ਗਈ ਹੈ, ਹੁਣ ਤਾਂ ਤੁਹਾਨੂੰ ਰਸਤੇ ਖੋਲ੍ਹ ਦੇਣੇ ਚਾਹੀਦੇ।
ਨਹੀਂ, ਸਰਕਾਰ
ਪਹਿਲੀ ਗੱਲ ਤਾਂ ਇਹ ਗਲਤੀ ਵੇਖੋ ਸੰਧੂ ਸਾਹਿਬ, ਇੱਕ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਉਹੀ ਦੇਸ਼ ਦੇ ਨਾਗਰਿਕ ਨੇ, ਕਿਸਾਨ ਨੇ, ਜਿਨ੍ਹਾਂ ਦੇਸ਼ ਦਾ ਢਿੱਡ ਭਰਦੇ ਪਏ, ਉਹਨਾਂ ਵਾਸਤੇ ਰਾਹ ਬੰਦ। ਤੁਸੀਂ ਤਾਂ ਸਗੋਂ ਆਖੋ ਯਾਰ ਆ ਜਾਓ, ਬੈਠੋ ਲਓ, ਦੱਬ ਬਵੋ ਦਿੱਲੀ, ਤੁਹਾਨੂੰ ਇੱਥੇ ਆਉਣਾ ਸੌਖਾ, ਸਗੋਂ ਦਿੱਲੀ ਕਿੰਨਾ ਕੁ ਪਹੁੰਚ ਲਓ, ਕੀ ਕਰ ਲਓ, ਕੀ ਹੋ ਜਾਏਗਾ ਦਿੱਲੀ ਕੇ?
ਰੱਬ ਦਿੱਲੀ, ਬਿਲਕੁਲ
ਕੁਛ ਨਹੀਂ। ਸਿਰਫ ਤੋਂ ਸਿਰਫ ਇੱਕ ਇਹ ਇਹਨਾਂ ਦੀ ਮਾਨਸਿਕਤਾ ਇਹ ਜੀ ਵੀ ਜੇ ਸਾਨੂੰ ਦਬਾਉਂਦੇ ਨੇ ਅਸੀਂ ਦਬਣਾ ਨਹੀਂ ਦਾ, ਅਸੀਂ ਇਹ ਬਲੇਮ ਕਾਂਗਰਸ ਤੇ ਸੁੱਟ ਦਈਏ। ਤੇ ਕਾਂਗਰਸ ਵੀ ਸਿਰਫ ਤੋਂ ਸਿਰਫ ਇੱਕ ਨੀਤੀ ਤੇ ਲੱਗੀ ਹੋਈ ਹੈ।
ਜੀ,
ਉਹ ਇੱਕ ਉੱਥੇ ਪ੍ਰਦਰਸ਼ਨ ਕਰਦੀ ਹੈ, ਥੋੜ੍ਹਾ ਘਣਾ ਝੰਡੇ ਝੁੰਡੇ ਜੇ ਫੜ ਕੇ ਲਾ ਕੇ ਤੇ ਪਾਸੇ ਕਰਦੇ ਆ। ਚਾਹੀਦਾ ਤੇ ਇਹ ਸੀ ਵੀ ਇਹਨਾਂ ਨੂੰ ਆਗੂ ਬਣ ਕੇ ਅੱਗੇ ਚੱਲਣਾ ਚਾਹੀਦਾ, ਡਰਾਮੇਬਾਜ਼ੀ ਕਰਦੀ ਹੈ।
ਡਰਾਮੇਬਾਜ਼ੀ ਮਤਲਬ ਕਰ।
ਇਸ ਕਰਕੇ ਇਹ ਜਿਹੜੀ ਸਿਆਸਤ ਦੇ ਵਿੱਚ ਸਾਡੀ ਜੰਗ ਆ ਚੁੱਕੀ ਹੈ ਨਾ, ਇਹ ਖਤਰਨਾਕ। ਆਉਂਦੇ ਸਮੇਂ ਦੇ ਵਿੱਚ ਇਹ ਹਾਲਾਤ ਇਹੋ ਜਿਹਾ ਮਾੜਾ ਹੋਏਗਾ ਕਿ ਜਿਹੜੀਆਂ ਸਾਡੀਆਂ ਕੋਈ ਵੀ ਸੰਘਰਸ਼ ਅਸੀਂ ਲੜਾਂਗੇ, ਉਹ ਸੰਘਰਸ਼ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਹਿ ਰਿਹਾ।
ਇਹ ਵਿਸ਼ਵਾਸ ਜਿਹੜਾ ਇਹ ਸਾਡੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਸਾਥ ਦੇ ਰਹੀਆਂ, ਉਹ ਹੀ ਵਿਸ਼ਵਾਸ ਗਵਾ ਰਹੀਆਂ ਨੇ ਮਤਲਬ।
ਮਤਲਬ ਇੱਕ ਤਾਂ ਜਥੇਬੰਦੀਆਂ ਹੋ ਬੜੀਆਂ ਗਈਆਂ, ਹੁਣ ਬਹੁਤ ਵੱਡਾ ਨੁਕਸਾਨ ਹੈ।
ਜੀ, ਇਹਨਾਂ ਦਾ ਵੀ ਨੁਕਸਾਨ ਹੈ
ਇੱਕ ਜਥੇਬੰਦੀ ਆ ਕੋਈ ਪਤਾ ਹੀ ਨਹੀਂ ਕਿੰਨੀਆਂ ਨੇ, ਕਿੰਨੇ ਕੁ ਲੋਕ ਨੇ, ਆਪੋ ਆਪਣਾ ਝੰਡਾ ਚੁੱਕੀ ਫਿਰਦੇ, ਆਪੋ ਆਪਣੇ ਨਾਂ ਦੇ ਜਥੇਬੰਦੀ ਬਣਾਈ ਬੈਠੇ ਆ, ਆਪੋ ਆਪਣੇ ਫੋਰਮ ਤਿਆਰ ਕਰੀ ਬੈਠੇ ਆ।
ਜੀ।
ਉਹ ਪੰਜ ਚਾਰ ਜਾਣੇ ਗੱਡੀ 'ਚ ਲੱਦ ਲੈਂਦੇ ਆ, ਇੱਧਰ ਝੰਡਾ ਚੁੱਕ ਕੇ ਤੁਰ ਪੈਂਦੇ।
ਜਿੱਧਰ ਨੂੰ ਚੱਕਿਆ।
ਜਿੱਥੇ ਕਿਸੇ ਦਾ ਕੋਈ ਨਿੱਜੀ ਰੌਲਾ ਵੀ ਹੁੰਦਾ ਉੱਥੇ ਵੀ ਜਾ ਝੰਡਾ ਕੱਢਦੇ ਆ ਉਹ। ਉੱਥੇ ਵੀ ਕਿਸਾਨ ਯੂਨੀਅਨ ਕਿਸੇ ਦਾ ਕੋਈ ਬੜੇ ਰੌਲੇ ਨੇ, ਕਿਸੇ ਦਾ ਕੁੜੀ ਮੁੰਡੇ ਦੇ ਰਿਸ਼ਤੇ ਦਾ ਰੌਲਾ ਉੱਥੇ ਵੀ ਝੰਡਾ ਲੈ ਕੇ ਪਹੁੰਚ ਗਏ, ਕਿਸੇ ਦਾ ਪੈਸਿਆਂ ਦਾ ਲੈਣ ਦੇਣ ਉੱਥੇ ਝੰਡਾ ਲੈ ਕੇ ਪਹੁੰਚ ਗਏ। ਉਹਦੇ ਨਾਲ ਵੀ ਕਿਸਾਨੀ ਦਾ ਸੰਘਰਸ਼ ਸਾਰਾ ਫੇਲ ਹੋਇਆ।
ਵਿਰਕ ਸਾਹਿਬ, ਜਿਹੜਾ ਤੁਸੀਂ ਆਹ ਗੱਲ ਗੱਲ ਕਰਦੇ ਹੋ ਵੀ ਜੇ ਛੋਟਾ ਮੋਟਾ ਮੁੱਦਾ ਉੱਤੇ ਝੰਡਾ ਗੱਡ ਕੇ ਦਰੀ ਵਿਛਾ ਕੇ ਚਾਰ ਜਣੇ ਇਕੱਠੇ ਹੋ ਕੇ ਬਹਿ ਗਏ, ਇਹਦੇ ਪਿੱਛੇ ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਦਾ ਕੋਈ ਨਾ ਕੋਈ ਜਿਹੜਾ ਮਕਸਦ ਹੈ, ਇੱਕ ਪੈਸਾ ਖੜਾ ਹੈ ਇਹਦੇ ਪਿੱਛੇ?
ਪੈਸਾ ਵੀ ਦੂਜੇ ਨੰਬਰ ਤੇ। ਗੱਲ ਵੇਖੋ ਸੰਧੂ ਸਾਹਿਬ, ਇਹ ਆ ਕਿ ਜਿਹੜੇ ਇਹ ਮੁੱਦੇ ਨੇ, ਇਹ ਮੁੱਦੇ ਸਾਡੇ ਸੁਲਝਾਉਣੇ ਹੁੰਦੇ ਪ੍ਰਸ਼ਾਸਨ ਨੇ, ਤੇ ਪ੍ਰਸ਼ਾਸਨ ਅੰਡਰ ਕੰਮ ਕਰਦਾ ਸਰਕਾਰ ਦੇ।
ਜੀ। ਜੀ।
ਹਾਂਜੀ, ਤੇ ਜਦੋਂ ਸਰਕਾਰ ਦੇ ਅੰਡਰ ਜਿਹੜਾ ਪ੍ਰਸ਼ਾਸਨ ਕੰਮ ਕਰਦਾ ਹੋਵੇ ਨਾ, ਉਹ ਜਾ ਕੇ ਅਸੀਂ ਜਿਹੜੇ ਲੋਕਾਂ ਨੂੰ ਵੋਟਾਂ ਪਾਈਆਂ ਸੀ ਉਹਨਾਂ ਨੂੰ ਕਿਉਂ ਨਹੀਂ ਘੇਰਦੇ?
ਉਹਨਾਂ ਨੂੰ ਕਿਉਂ ਨਹੀਂ
ਅਸੀਂ ਆਪ ਦਰੀਆਂ ਵਿਛਾ ਕੇ ਬਹਿ ਜਾਂਦੇ ਹਾਂ। ਅਸੀਂ ਉਹਨਾਂ ਨਾਲ ਗੱਲ ਕਰੀਏ ਜਿਨ੍ਹਾਂ ਨੂੰ ਜਿਤਾ ਕੇ ਅਸੀਂ ਸਰਕਾਰ 'ਚ ਲੈ ਕੇ ਆਏ ਹਾਂ ਕਿ ਭਾਈ ਸਾਡੇ ਆਹ ਪਰੇਸ਼ਾਨੀਆਂ, ਸਾਡੇ ਆਹ ਸਥਾਨਕ ਮੁੱਦੇ ਨੇ, ਸਾਡਾ ਮੁੱਦਾ ਨਹੀਂ ਹੱਲ ਹੋ ਰਿਹਾ, ਸਾਡੇ ਤੇ ਕੋਈ ਨਜਾਇਜ਼ ਕਾਰਵਾਈ ਹੋ ਰਹੀ, ਤੁਸੀਂ ਸਾਡੇ ਨਾਲ ਸਾਥ ਦਿਓ।
ਸਰਕਾਰ ਚ ਜੀ,
ਇਹ ਲੋਕਾਂ ਵਾਸਤੇ ਨੁਮਾਇੰਦੇ ਤੁਸੀਂ ਚੁਣਦੇ ਕਿਹੜੀ ਗੱਲ ਤੋਂ?
ਬਿਲਕੁਲ
ਹਾਂਜੀ, ਤੇ ਦੂਜੇ ਲੋਕਾਂ ਨੂੰ ਖਿਆਈ ਕਿਉਂ ਦਿੰਦੇ ਹੋ? ਪਰ ਦੂਜੇ ਨੰਬਰ ਤੇ ਸੰਧੂ ਸਾਹਿਬ, ਇਹੋ ਜਿਹੇ ਕਈ ਸਾਡੇ ਸਮਾਜਿਕ ਮੁੱਦੇ ਆ ਜਿਹੜੇ ਅਸੀਂ ਆਪ ਬਹਿ ਕੇ ਸੁਲਝਾਉਂਦੇ, ਤਾਂ ਕਿ ਉਹ ਯੂਨੀਅਨਾਂ ਦੇ ਸਿਰ ਤੇ ਸੁਲਝਣੇ ਹੁੰਦੇ ਆ।
ਸੁਲਝਾਉਣੇ, ਠੀਕ ਹੈ ਜੀ। ਜੀ,
ਸਮਾਜਿਕ ਮੁੱਦੇ ਬੜੇ ਨੇ ਸਾਡੇ, ਉਹਦੇ ਵਾਸਤੇ ਸਾਨੂੰ ਇੰਨਾ ਵੱਡੀ ਡਾਂਗ ਸੋਟਾ ਚੁੱਕਣ ਦੀ ਲੋੜ ਨਹੀਂ ਹੈਗੀ ਵੀ ਸਾਨੂੰ ਡਾਂਗ ਸੋਟਾ ਚੁੱਕ ਕੇ ਲੜਾਈ ਲੜਨੀ ਪਏਗੀ।
ਮਤਲਬ ਉਹ ਅਸੀਂ ਬਹਿ ਕੇ ਵਿਚਾਰ ਦੇ ਨਾਲ ਵੀ ਨਜਿੱਠ ਸਕਦੇ।
ਵਿਚਾਰ ਦੇ ਨਾਲ ਵੀ ਨਹੀਂ ਜਿੱਤ ਸਕਦੇ।
ਵਿਰਕ ਸਾਹਿਬ, ਤੁਹਾਡਾ ਅੱਜ ਫਿਰ ਇਸ ਮੁੱਦੇ ਤੇ ਇੱਕ ਨਵਾਂ ਮੁੱਦਾ ਜਿਹੜਾ ਆਪਾਂ ਕਿ ਕਿਸਾਨੀ ਜਗਜੀਤ ਸਿੰਘ ਡੱਲੇਵਾਲ ਜੀ, ਜਿਵੇਂ ਕਿ ਉਹਨਾਂ ਦੀ ਸਥਿਤੀ ਬੜੀ ਹੀ ਗੰਭੀਰ ਬਣੀ ਹੋਈ ਹੈ, ਰੱਬ ਨਾ ਕਰੇ ਇਹੋ ਜਿਹੀ ਦੁਰਘਟਨਾ ਪ੍ਰਮਾਤਮਾ ਕਰੇ ਨਾ ਵਾਪਰੇ, ਪਰ ਜਿਹੜੇ ਹਾਲਾਤ ਬਣੇ ਹੋਏ ਆ, ਲੱਗਦਾ ਇਸ ਤਰ੍ਹਾਂ ਹੈ ਕਿ ਕੁਛ ਨਾ ਕੁਛ ਮਾੜਾ ਹੋ ਸਕਦਾ।
ਬਿਲਕੁਲ ਬਿਲਕੁਲ, ਉਹਨਾਂ ਦੀ ਸਿਹਤ ਬਿਲਕੁਲ ਇਸ ਵੇਲੇ ਜਿਹਨੂੰ ਆਪਾਂ ਕਹਿ ਦਿੰਦੇ ਪਚਾਨਵੇਂ ਪਰਸੈਂਟ ਡੈਮੇਜ ਹੋ ਚੁੱਕੀ ਹੈ। ਹੁਣ ਤੱਕ ਬੁੱਤ ਹੈ, ਬੁੱਤ ਪਿਆ ਉੱਥੇ, ਡੱਲੇਵਾਲ ਦੀ ਸਰੀਰ ਨਹੀਂ ਚੱਲ ਰਿਹਾ, ਬਿਮਾਰੀਆਂ ਦੇ ਪੀੜਤ ਸਨ, ਇੰਨੇ ਦਿਨ ਭੁੱਖ ਰੱਖਣੀ।
ਸਰੀਰ ਨਹੀਂ ਚੱਲਦਾ।
ਅੱਜ ਜਿਵੇਂ ਦੱਸਿਆ ਤੁਹਾਨੂੰ ਮੈਂ ਪਹਿਲਾਂ, ਖੂਨ ਦੀ ਉਲਟੀ ਆ ਗਈ ਹੈ, ਬੇਹੋਸ਼ ਹੋ ਗਏ, ਅਜੇ ਤੱਕ ਹੋਸ਼ ਨਹੀਂ ਆਏ। ਗੁਰੂ ਕਰੇ ਉਹ ਸਿਹਤਯਾਬ ਹੋਣ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਸਿਹਤ ਨਸਾਜ਼ ਹੈ, ਬੜਾ ਬੜਾ ਔਖਾ ਹੈ।
ਵਿਰਕ ਸਾਹਿਬ, ਇੱਕ ਨਵੇਂ ਮੁੱਦੇ ਤੇ ਅੱਜ ਫੇਰ ਆਪਾਂ ਇਕੱਠੇ ਹੋ ਕੇ ਇੱਕ ਵਿਚਾਰ ਚਰਚਾ ਕੀਤੀ ਗਈ, ਇਹਦੇ ਲਈ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।